ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਾਤਸ਼ਾਹ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਕਈ ਕੋਟਿਕ ਜਗ ਫਲਾ ਸੁਣ ਗਾਵਨ ਹਾਰੇ RAM। ਸੋ ਸਾਧ ਸੰਗਤ ਜੀ, ਜਿਵੇਂ ਸੌ ਸਾਲ ਕੋਈ ਧੂਣੀਆਂ ਤਾਪਣ ਵਾਲਾ ਹੋਵੇ ਤੇ ਇੱਕ ਇਨਸਾਨ ਉਹ ਹੈ ਜਿਹਨੇ ਥੋੜ੍ਹੀ ਜਿਹੀ ਸਤ ਸੰਗਤ ਕੀਤੀ ਹੈ ਕਲਯੁਗ ਦੇ ਅੰਦਰ। ਪਾਤਸ਼ਾਹ ਕਹਿੰਦੇ ਸੌ ਸਾਲ ਧੂਣੀਆਂ ਤਾਪਣ ਵਾਲਾ ਵੀ ਕਲਯੁਗ ਦੇ ਵਿੱਚ ਇੱਕ ਮਿੰਟ ਦੀ ਕਿਸੇ ਨੇ ਸੰਗਤ ਕੀਤੀ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਜਦੋਂ ਆਪ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸ਼ਰਧਾ ਦੀ ਝੋਲੀ ਅੱਡ ਕੇ ਗੁਰੂ ਮਹਾਰਾਜ ਦੇ ਵਿਚਾਰ ਸਰਵਣ ਕਰਾਂਗੇ ਨਾ, ਕਈ ਕੋਟਕ ਜਗ ਫਲਾ, ਫਿਰ ਕਈ ਕਰੋੜ ਜੱਗਾਂ ਦਾ ਫਲ ਪ੍ਰਾਪਤ ਹੁੰਦਾ ਹੈ। ਕੇਵਲ ਤੇ ਕੇਵਲ ਕਿਵੇਂ? ਸੁਣ ਗਾਵਣ ਹਾਰੇ RAM। ਸੋ ਕਈ ਕਰੋੜ ਜੱਗਾਂ ਦਾ ਫਲ ਮਿਲਦਾ ਹੈ ਸੁਣਨ ਤੇ ਗਾਉਣ ਵਾਲੇ ਨੂੰ। ਸੋ ਮਹਾਰਾਜ ਕਹਿੰਦੇ ਨੇ ਭਾਈ ਨਾਮ ਜਪੋ। ਅਸੀਂ ਕਿਸੇ ਫਸਲ ਨੂੰ ਉਹਦੇ ਸਮੇਂ ਦੇ ਅਨੁਸਾਰ ਨਹੀਂ ਬੀਜਦੇ, ਕਿਸੇ ਹੋਰ ਸਮੇਂ 'ਚ ਬੀਜ ਦਿੰਦੇ ਹਾਂ, ਹੋਰ ਰੁੱਤ ਵਿੱਚ ਬੀਜ ਦਿੰਦੇ ਹਾਂ, ਫਿਰ ਸਾਧ ਸੰਗਤ ਜੀ ਕਦੇ ਫਲ ਨਹੀਂ ਦਿੰਦੀ, ਕਦੀ ਫਲ ਪ੍ਰਾਪਤ ਨਹੀਂ ਹੋ ਸਕਦਾ। ਇਸੇ ਤਰ੍ਹਾਂ ਸੋ ਪਾਤਸ਼ਾਹ ਕਹਿੰਦੇ ਜਿਹੜਾ ਇਹ ਸਮਾਂ ਹੈ, ਕਲਯੁਗ ਦਾ ਸਮਾਂ ਹੈ ਨਾ, ਅਬ ਕੱਲੂ ਆਇਓ ਰੇ ਇੱਕ ਨਾਮ ਬੋਵ ਹੋ ਬੋਵ ਹੋ। ਪਾਤਸ਼ਾਹ ਕਹਿੰਦੇ ਨੇ ਭਾਈ ਸਮਾਂ ਆ ਗਿਆ ਆ, ਰੁੱਤ ਆ ਗਈ ਹੈ ਨਾਮ ਬੀਜਣ ਦੀ, ਰੁੱਤ ਆਈ ਹੈ, ਨਾਮ ਬੀਜ ਲਓ, ਦੇਖਿਓ ਕਿਤੇ ਭੁੱਲ ਨਾ ਜਾਇਓ। ਪਾਤਸ਼ਾਹ ਸਮਝਾ ਰਹੇ ਨੇ, ਅਬ ਕੱਲੂ ਆਇਓ ਰੇ ਇੱਕ ਨਾਮ ਬੋਵ ਹੋ ਬੋਵ ਹੋ, ਵੀ ਨਾਮ ਬੀਜ ਲੈ। ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲ ਹੋ ਭੂਲੋ। ਮਹਾਰਾਜ ਕਹਿੰਦੇ ਨੇ ਭਾਈ ਪ੍ਰੇਮੀਓ, ਭਰਮ ਵਿੱਚ ਨਾ ਪਵੋ, ਹੁਣ ਨਾਮ ਬੀਜਣ ਦੀ ਰੁੱਤ ਆਈ ਹੋਈ ਹੈ। ਸੋ ਕਲਯੁਗ ਦੇ ਅੰਦਰ ਨਾਮ ਜਪਣ ਦਾ ਬਹੁਤ ਵੱਡਾ ਫਲ ਹੋਇਆ ਕਰਦਾ ਹੈ। ਬਾਕੀ ਕਰਮ ਤੇ ਹੋਰ ਜਿੰਨੇ ਵੀ ਤੀਰਥ ਵਰਤ ਆਦਿ ਨੇ, ਇਹ ਚੀਜ਼ਾਂ ਕੰਮ ਨਹੀਂ ਕਰਿਆ ਕਰਦੀਆਂ, ਕਦੀ ਕੰਮ ਨਹੀਂ ਆਉਂਦੀਆਂ। ਇੱਕ ਦਫਾ ਗੁਰੂ ਨਾਨਕ ਪਾਤਸ਼ਾਹ ਮਰਦਾਨਾ ਤੇ ਬਾਲਾ ਸਮੇਤ ਜਗਤ ਦਾ ਉਧਾਰ ਕਰਦੇ ਜਾ ਰਹੇ ਨੇ। ਰਸਤੇ ਵਿੱਚ ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੀ ਆਪ ਨਾਮ ਦੀ ਬੜੀ ਮਹਿਮਾ ਦੱਸਦੇ ਹੋ, ਨਾਮ ਦੀ ਮਹਿਮਾ ਕਰਦੇ ਵੀ ਹੋ, ਪਰ ਇਸ ਸੰਸਾਰ ਨੂੰ ਕਿਉਂ ਸਮਝ ਨਹੀਂ ਆਉਂਦੀ? ਕਿਉਂ ਨਹੀਂ ਇਹ ਲੋਕ ਇਸ ਗੱਲ ਨੂੰ ਸਮਝਦੇ ਕਿ ਨਾਮ ਜਪਣਾ ਚਾਹੀਦਾ ਹੈ? ਤਾਂ ਅੱਗੋਂ ਮਹਾਰਾਜ ਕਹਿਣ ਲੱਗੇ, ਮਰਦਾਨਿਆਂ, ਜੋ ਕੀਮਤੀ ਚੀਜ਼ਾਂ ਹੋਇਆ ਕਰਦੀਆਂ ਨੇ ਨਾ, ਇਹਨਾਂ ਦੀ ਕਦਰ ਕੇਵਲ ਕਦਰਦਾਨਾਂ ਨੂੰ ਹੋਇਆ ਕਰਦੀ ਹੈ, ਬਾਕੀ ਸੰਸਾਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ, ਕਿਉਂਕਿ ਸੰਸਾਰ ਤੇ ਅੰਨ੍ਹਾ ਹੈ, ਅੰਨ੍ਹਾ ਹੋਣ ਕਰਕੇ ਇਹਨੂੰ ਦਿਸਦਾ ਨਹੀਂ। ਕਬੀਰਾ ਏਕ ਅਚੰਭਉ ਦੇਖਿਓ ਹੀਰਾ ਹਾਟ ਬਿਕਾਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਸੰਸਾਰ ਨੂੰ ਪਾਤਸ਼ਾਹ ਕਹਿੰਦੇ ਪਤਾ ਹੀ ਨਹੀਂ ਹੈ ਕਿ ਨਾਮ ਦੇ ਵਿੱਚ ਸ਼ਕਤੀ ਕਿੰਨੀ ਹੈ। ਅੱਲਾ ਦੋ ਅੱਖਰ ਹਨ, ਹਰੀ ਦੇ ਵਿੱਚ ਵੀ ਦੋ ਅੱਖਰ ਨੇ, ਰਾਮ ਦੇ ਵਿੱਚ ਵੀ ਦੋ ਅੱਖਰ ਨੇ, ਹਰੇ ਰਾਮ ਚਾਰ ਅੱਖਰ ਨੇ, ਵਾਹਿਗੁਰੂ ਦੇ ਵਿੱਚ ਵੀ ਚਾਰ ਅੱਖਰ ਨੇ। ਵਾਹਿਗੁਰੂ ਸ਼ਬਦ ਚਾਰ ਅੱਖਰਾਂ ਨੂੰ ਜੋੜ ਕੇ ਬਣਦਾ ਹੈ। ਲੇਕਿਨ ਜਦੋਂ ਨਾਮ ਗੁਰੂ ਤੋਂ ਪ੍ਰਾਪਤ ਹੋ ਜਾਂਦਾ ਹੈ ਨਾ, ਉਸ ਵੇਲੇ ਇਹਦੇ ਵਿੱਚ ਸ਼ਕਤੀ ਪੈ ਜਾਇਆ ਕਰਦੀ ਹੈ। ਮੰਤਰ ਕੀ ਹੁੰਦੇ ਨੇ? ਹੁਣ ਕੋਈ ਪੁੱਛੇ ਮੰਤਰ ਕੀ ਹੁੰਦੇ ਨੇ? ਸੋ ਇਹ ਮੰਤਰ ਕੀ ਹੁੰਦੇ ਨੇ? ਮੰਤਰ ਤਾਂ ਕੇਵਲ ਭੂਤ ਪ੍ਰੇਤਾਂ ਨੂੰ ਵਸ ਕਰਨ ਲਈ ਸਿੱਧ ਕੀਤੇ ਹੁੰਦੇ ਨੇ। ਇਸੇ ਤਰ੍ਹਾਂ ਇਹ ਵਾਹਿਗੁਰੂ ਗੁਰਮੰਤਰ ਹੈ। ਵਾਹਿਗੁਰੂ ਦੇ ਨਾਮ ਦੀ ਸ਼ਕਤੀ ਦਾ ਸੰਸਾਰ ਨੂੰ ਪਤਾ ਹੀ ਨਹੀਂ। ਮਰਦਾਨਾ ਕਹਿਣ ਲੱਗਿਆ, ਮਹਾਰਾਜ ਇਹ ਸਮਝ ਵਿੱਚ ਕਿਉਂ ਨਹੀਂ ਆਉਂਦਾ ਲੋਕਾਂ ਦੇ? ਇਹਨਾਂ ਨੂੰ ਸਮਝ ਲੈਣਾ ਚਾਹੀਦਾ ਆ। ਹਾਲੇ ਇਹ ਬਚਨ ਬਿਲਾਸ ਚੱਲ ਹੀ ਰਹੇ ਸਨ ਕਿ ਗੁਰੂ ਮਹਾਰਾਜ ਮਰਦਾਨੇ ਨੂੰ ਕਹਿਣ ਲੱਗੇ, ਦੇਖ ਮਰਦਾਨਿਆ, ਉਹ ਦੇਖ ਸ਼ਹਿਰ ਨਜ਼ਰ ਆ ਰਿਹਾ ਹੈ ਨਾ, ਦੇਖ ਬੜੇ ਬੜੇ ਚੁਬਾਰੇ ਤੇ ਮਮਟੀਆਂ ਨਜ਼ਰ ਆ ਰਹੀਆਂ ਨੇ। ਤੂੰ ਇਸ ਤਰ੍ਹਾਂ ਕਰ ਕਿ ਉੱਥੇ ਜਾ ਕੇ ਪ੍ਰਸ਼ਾਦ ਪਾਣੀ ਛਕ ਕੇ ਆ, ਤੇਰੀ ਤੈਨੂੰ ਭੁੱਖ ਲੱਗੀ ਹੋਏਗੀ। ਮਰਦਾਨਾ ਹੱਸਣ ਲੱਗਾ। ਮਹਾਰਾਜ ਕਹਿਣ ਲੱਗੇ, ਕੀ ਗੱਲ, ਹੱਸਦਾ ਕਿਉਂ ਆ? ਕਹਿਣ ਲੱਗਿਆ, ਮਹਾਰਾਜ ਆਪ ਜੀ ਨੇ ਇਸ ਤਰ੍ਹਾਂ ਕਹਿ ਦਿੱਤਾ ਜਿਵੇਂ ਉੱਥੋਂ ਮੇਰੇ ਲਈ ਕੋਈ ਰਿਸ਼ਤੇਦਾਰ ਬੈਠਾ ਹੋਵੇ ਜਾਂ ਮੇਰੇ ਕੋਈ ਰਿਸ਼ਤੇਦਾਰ ਹੋਵੇ ਉੱਥੇ। ਕਹਿਣ ਲੱਗਿਆ, ਪਹਿਲਾਂ ਦਸ ਘਰਾਂ ਵਿੱਚ ਜਾਵਾਂਗਾ ਤੇ ਨਾਲੇ ਗਾਲਾਂ ਖਾਵਾਂਗਾ, ਕੋਈ ਰੱਬ ਦਾ ਪਿਆਰਾ ਮਿਲਿਆ ਤਾਂ ਮੈਂ ਉਸ ਨੂੰ ਕਹਿਣਾ ਤੇ ਫਿਰ ਪ੍ਰਸ਼ਾਦੇ ਪਾਣੀ ਛਕਣ ਦਾ ਇੰਤਜ਼ਾਮ ਹੋਣਾ ਏ। ਮਹਾਰਾਜ ਕਹਿਣ ਲੱਗੇ, ਦੇਖ ਮਰਦਾਨਿਆ, ਨਿਰੰਕਾਰ ਦੇ ਹੋਈਏ, ਚਾਕਰ ਤੇ ਦੁਨੀਆ ਅੱਗੇ ਹੱਥ ਅੱਡੀਏ। ਮਹਾਰਾਜ ਨੇ ਪੈਰ ਦਾ ਅੰਗੂਠਾ ਜ਼ਮੀਨ ਤੇ ਮਾਰਿਆ, ਇੱਕ ਬਹੁਤ ਹੀ ਕੀਮਤੀ ਲਾਲ ਮਰਦਾਨੇ ਨੂੰ ਕੱਢ ਕੇ ਫੜਾਤਾ। ਕਹਿਣ ਲੱਗੇ, ਲੈ ਮਰਦਾਨਿਆ, ਇਹ ਲੈ ਕੇ ਸ਼ਹਿਰ ਦੇ ਵਿੱਚ ਜਾ, ਨਾਲੇ ਪ੍ਰਸ਼ਾਦ ਪਾਣੀ ਛਕ ਲਈ, ਨਾਲੇ ਇਹਦੀ ਕੀਮਤ ਪੁੱਛ ਕੇ ਆਈ। ਬੜਾ ਕੀਮਤੀ ਹੈ ਇਹ ਲਾਲ, ਐਵੇਂ ਕਿਤੇ ਸਸਤੇ ਭਾਅ ਨਾ ਵੇਚ ਆਵੀਂ, ਚੰਗੀ ਤਰ੍ਹਾਂ ਨਿਰਣਾ ਕਰਕੇ ਆਵੀਂ। ਨਾ ਮਹਾਰਾਜ ਨੇ ਕੀਮਤ ਦੱਸੀ ਉਸ ਲਾਲ ਦੀ, ਹੀਰੇ ਦੀ, ਤੇ ਨਾ ਮਹ ਮਰਦਾਨੇ ਨੂੰ ਕੁਝ ਪਤਾ ਹੈ ਕੀਮਤ ਦਾ। ਸੋ ਮਰਦਾਨਾ ਆਪਣੇ ਅੱਟੇ ਸੱਟੇ ਲਾਈ ਜਾਂਦਾ ਹੈ ਕਿ ਇਹਦਾ ਕੀਮਤ ਕਿੰਨੀ ਹੋਏਗੀ। ਵੀਹ ਰੁਪਏ ਦਾ ਹੋਣਾ ਹੈ ਸੋਚਦਾ ਹੈ, ਕਦੇ ਸੋਚਦਾ ਪੰਜਾਹ ਦਾ ਹੋਏਗਾ। ਅੱਗੇ ਜਾ ਕੇ ਸ਼ਹਿਰ 'ਚ ਵੜ ਜਾਂਦਾ ਹੈ। ਹੁਣ ਸਬਜ਼ੀ ਬਾਜ਼ਾਰ ਦੇਖ ਕੇ ਇੱਕ ਦੁਕਾਨ ਤੇ ਜਾਂਦਾ ਏ। ਮਰਦਾਨੇ ਨੇ ਉਹ ਲਾਲ ਜਿਹੜਾ ਹੈ ਉਹ ਦੁਕਾਨਦਾਰ ਨੂੰ ਦਿੱਤਾ ਤੇ ਕਹਿਣ ਲੱਗਿਆ, ਮੈਨੂੰ ਸਵਾ ਸ਼ੇਰ ਫਲ ਦੇ, ਬਾਕੀ ਦੇ ਪੈਸੇ ਮੈਨੂੰ ਵਾਪਸ ਕਰ ਦਿਓ, ਤਾਂ ਇਹ ਫਲ ਖਾ ਕੇ ਮੇਰੀ ਭੁੱਖ ਮਿਟ ਜਾਏਗੀ। ਤਾਂ ਉਹਨੇ ਦੇਖਿਆ, ਦੇਖ ਕੇ ਕਹਿਣ ਲੱਗਾ, ਇਹਦਾ ਕੀ ਆਉਣਾ, ਦੋ ਮੂਲੀਆਂ ਮਿਲ ਜਾਣਗੀਆਂ। ਮਰਦਾਨਾ ਕਹਿਣ ਲੱਗਿਆ, ਇਹ ਤਾਂ ਮੇਰੇ ਗੁਰੂ ਮਹਾਰਾਜ ਨੇ ਦਿੱਤਾ ਹੈ, ਕਹਿੰਦੇ ਨੇ ਇਹਦੀ ਬਹੁਤ ਕੀਮਤ ਹੈ। ਕਹਿੰਦਾ ਇਹਦੇ ਵਿੱਚ ਐਸਾ ਕੀ ਹੈ, ਲਾਲ ਜਿਹਾ ਪੱਥਰ ਹੈ।
ਇਹੋ ਜਿਹੇ ਪੱਥਰ ਬਥੇਰੇ ਗੰਗਾ ਵਿੱਚ ਰੁਲਦੇ ਫਿਰਦੇ ਨੇ। ਮਰਦਾਨਾ ਕਹਿਣ ਲੱਗਿਆ, ਵਾਪਸ ਕਰ ਦਿਓ। ਉਹਨੇ ਵਾਪਸ ਕਰਤਾ। ਮਰਦਾਨਾ ਅੱਗੇ ਚਲਿਆ ਜਾਂਦਾ ਹੈ ਤੇ ਹਲਵਾਈ ਦੀ ਦੁਕਾਨ ਤੇ ਜਾਂਦਾ ਹੈ। ਕਹਿਣ ਲੱਗਿਆ, ਲੈ ਭਾਈ, ਇਹ ਬੜਾ ਕੀਮਤੀ ਪੱਥਰ ਹੈ, ਸਵਾ ਸੇਰ ਮੈਨੂੰ ਮਠਿਆਈ ਦੇ ਦੇ ਤੇ ਬਾਕੀ ਪੈਸੇ ਵਾਪਸ ਕਰ ਦੇ। ਦੁਕਾਨਦਾਰ ਜਿਹੜਾ ਹੈ ਪੱਥਰ ਨੂੰ ਉਲਟਾ ਪਲਟਾ ਕੇ ਦੇਖਦਾ ਹੈ। ਕਹਿਣ ਲੱਗਿਆ, ਭਾਈ ਇਹਦੀ ਤਾਂ ਕੋਈ ਕੀਮਤ ਨਹੀਂ, ਪੱਥਰ ਜਿਹਾ ਹੈ, ਦੇਖਣ ਨੂੰ ਸੋਹਣਾ ਲੱਗਦਾ ਹੈ। ਤੂੰ ਅੱਧਾ ਸੇਰ ਮਠਿਆਈ ਲੈ ਲੈ, ਇਸ ਨਾਲ ਨਿਆਣੇ ਖੇਡ ਲਿਆ ਕਰਨਗੇ। ਮਰਦਾਨੇ ਨੇ ਵਾਪਸ ਲੈ ਲਿਆ। ਹੁਣ ਅੱਗੇ ਬਜਾਜ ਦੀ ਦੁਕਾਨ ਹੈ, ਉੱਥੇ ਜਾ ਕੇ ਕਹਿਣ ਲੱਗਿਆ, ਸ਼ਾਹ ਜੀ, ਆਹ ਮੇਰੇ ਕੋਲ ਬੜਾ ਕੀਮਤੀ ਪੱਥਰ ਹੈ, ਇਹ ਤੁਸੀਂ ਲੈ ਲਓ ਤੇ ਮੈਨੂੰ ਦੋ ਚਾਦਰਾਂ ਦੇ ਦਿਓ, ਇੱਕ ਵਸਤਰ ਦੇ ਦਿਓ, ਬਾਕੀ ਮੈਨੂੰ ਪੈਸੇ ਮੋੜ ਦਿਓ। ਉਹ ਪੱਥਰ ਦੇਖ ਕੇ ਮਰਦਾਨੇ ਦੇ ਮੂੰਹ ਵੱਲ ਦੇਖਣ ਲੱਗਾ। ਕਹਿਣ ਲੱਗਿਆ, ਕੀ ਕਿਹਾ ਭਾਈ? ਮਰਦਾਨੇ ਨੇ ਕਿਹਾ ਕਿ ਇਹ ਬਹੁਤ ਕੀਮਤੀ ਪੱਥਰ ਹੈ ਤੇ ਮੈਨੂੰ ਕੱਪੜੇ ਦੇ ਦਿਓ ਥੋੜੇ। ਸੇਠ ਕਹਿਣ ਲੱਗਿਆ, ਤੂੰ ਕਹਿੰਦਾ ਬਹੁਤ ਕੀਮਤੀ ਹੈ, ਇਹੋ ਜਿਹੇ ਪੱਥਰ ਤਾਂ ਗੰਗਾ ਦੇ ਵਿੱਚ ਰੁਲਦੇ ਫਿਰਦੇ ਨੇ ਗੰਗਾ ਦੇ ਕਿਨਾਰੇ, ਜਿੰਨੇ ਮਰਜ਼ੀ ਲੈ ਆਓ, ਜੇ ਨਹੀਂ ਯਕੀਨ ਤਾਂ ਹੁਣੇ ਦਿਖਾ ਦਿੰਦਾ ਹਾਂ, ਮੈਂ ਇੱਥੇ ਰੱਖ ਛੱਡਾਂਗਾ, ਦੇਖਣ ਨੂੰ ਸੋਹਣਾ ਲੱਗਦਾ, ਜੇ ਲੈਣੇ ਤੇ ਦੋ ਗਜ ਕੱਪੜਾ ਮਿਲ ਜਾਏਗਾ ਇਹਦੇ ਬਦਲੇ। ਮਰਦਾਨੇ ਨੇ ਉਹਦੇ ਤੋਂ ਵੀ ਲਾਲ ਵਾਪਸ ਲੈ ਲਿਆ। ਪੁੱਛਦਾ ਪੁਛਾਉਂਦਾ ਇੱਕ ਜੋਹਰੀ ਦੇ ਪਾਸ ਚਲਾ ਜਾਂਦਾ ਹੈ। ਹੁਣ ਜੋਹਰੀ ਨੇ ਦੇਖਿਆ, ਕਹਿਣ ਲੱਗਿਆ, ਭਾਈ ਇਸ ਦਾ ਮੈਂ ਤੈਨੂੰ ਸੌ ਰੁਪਿਆ ਮੁੱਲ ਦੇ ਸਕਦਾ। ਸੋ ਸੌ ਰੁਪਿਆ ਮੁੱਲ ਪਾਉਂਦਾ ਹੈ ਉਹ। ਤੇ ਫਿਰ ਮਰਦਾਨਾ ਨੂੰ ਪੁੱਛਦਾ, ਤੁਸੀਂ ਇਹ ਦੱਸੋ ਕਿ ਇੱਥੇ ਸਭ ਤੋਂ ਚੰਗਾ, ਸਭ ਤੋਂ ਸਿਆਣਾ ਜੋਹਰੀ ਕਿਹੜਾ ਹੈ? ਫਿਰ ਨਾਮ ਦੱਸਦੇ ਨੇ ਸਾਲਸਰਾਏ। ਕਹਿੰਦੇ ਸਾਲਸਰਾਏ ਜੋਹਰੀ ਸਭ ਤੋਂ ਵੱਡਾ ਜੋਹਰੀ ਹੈ, ਦੂਰ ਦੂਰ ਦੇਸ਼ਾਂ ਤੋਂ ਲੋਕ ਉਹਦੇ ਪਾਸ ਕੀਮਤੀ ਚੀਜ਼ਾਂ ਵੇਚਣ ਵੇਚਣ ਆਉਂਦੇ ਨੇ। ਮਰਦਾਨੇ ਨੇ ਦੁਕਾਨ ਦਾ ਅਤਾ ਪਤਾ ਪੁੱਛਿਆ, ਦੁਕਾਨ ਤੇ ਪਹੁੰਚ ਗਿਆ, ਜਾ ਕੇ ਪਤਾ ਕੀਤਾ ਤੇ ਕਹਿਣ ਲੱਗੇ, ਸੇਠ ਜੀ। ਦੁਕਾਨ ਤੇ ਜਾ ਕੇ ਪੁੱਛਦੇ ਨੇ ਵੀ ਕਿੱਥੇ ਨੇ ਸੇਠ ਜੀ? ਕਹਿੰਦੇ ਸੇਠ ਜੀ ਤੇ ਉੱਪਰ ਨੇ। ਸੋ ਉਸਨੇ ਦਰਵਾਜ਼ੇ ਮੂਹਰੇ ਜਾ ਕੇ ਰੱਸੀ ਖਿੱਚੀ ਤੇ ਅੰਦਰ ਘੰਟੀ ਵੱਜਦੀ ਹੈ। ਸ਼ਾਹ ਜੀ ਦਾ ਨੌਕਰ ਬਾਹਰ ਆਉਂਦਾ ਹੈ, ਜਿਹਦਾ ਨਾਮ ਅਦਰੱਕਾ ਸੀ। ਕਹਿਣ ਲੱਗਿਆ, ਕੀ ਗੱਲ ਹੋਈ ਹੈ? ਮਰਦਾਨਾ ਜੀ ਨੇ ਕਿਹਾ, ਮੈਂ ਆਹ ਲਾਲ ਵੇਚਣਾ ਚਾਹੁੰਦਾ ਹਾਂ ਤੇ ਇਹਦਾ ਮੁੱਲ ਪਤਾ ਕਰਨਾ ਹੈ ਕਿ ਕਿੰਨਾ ਹੈ। ਨੌਕਰ ਕਹਿਣ ਲੱਗਿਆ ਕਿ ਉੱਪਰ ਹੀ ਆ ਜਾਓ। ਕਹਿਣ ਲੱਗਿਆ, ਸ਼ਾਹ ਜੀ, ਆ ਮੇਰੇ ਪਾਸ ਬਹੁਤ ਕੀਮਤੀ ਚੀਜ਼ ਹੈ, ਮੈਂ ਵੇਚਣੀ ਚਾਹੁੰਦਾ ਹਾਂ। ਤੇ ਉਹ ਕਹਿਣ ਲੱਗੇ, ਸਾਲਸਰਾਏ ਕਹਿਣ ਲੱਗਾ, ਭਾਈ ਤੇਰਾ ਨਾਂ ਕੀ ਹੈ? ਕਹਿੰਦਾ ਕਿ ਮੇਰਾ ਨਾਮ ਮਰਦਾਨਾ ਹੈ। ਜਿਸ ਵਕਤ ਸ਼ਾਹ ਜੀ ਨੇ ਲਾਲ ਦੇਖਿਆ ਤੇ ਉਹ ਢਾਸਣਾ ਲਾ ਕੇ ਪਿਆ ਸੀ, ਟੇਢਾ ਜਿਹਾ ਹੋ ਕੇ ਇੱਕਦਮ ਉੱਠ ਕੇ ਬਹਿ ਗਿਆ, ਹੈਰਾਨ ਹੋ ਗਿਆ, ਚਿਹਰੇ ਦਾ ਰੰਗ ਲਾਲ ਹੋ ਗਿਆ, ਰੋਸ਼ਨੀ ਵੱਲ ਕਰਕੇ ਕਿਧਰੇ ਨੂੰ ਦੇਖਦਾ ਹੈ, ਕਦੀ ਉੱਪਰ ਕਰਕੇ ਕਦੀ ਥੱਲੇ ਕਰਕੇ ਦੇਖਦਾ ਹੈ। ਨੌਕਰ ਨੂੰ ਆਵਾਜ਼ ਮਾਰੀ, ਬੇਟਾ ਅਦਰਕਾ, ਆਹ ਦੇਖ ਲਾਲ, ਬੜੀ ਦੇਰ ਬਾਅਦ ਦੇਖਣ ਨੂੰ ਮਿਲਿਆ ਹੈ। ਇਹ ਇਹ ਬੇਕੀਮਤੀ ਹੈ। ਇਹਦੀ ਪਰਖ ਸਾਡੇ ਉਸਤਾਦਾਂ ਨੂੰ ਸੀ। ਉਹਨਾਂ ਨੇ ਇਹ ਰਮਜ ਦੱਸੀ ਕਿ ਇਹ ਕਦੇ ਕਢਾਈ ਕਦੀ ਕਦਾਈ ਜ਼ਿੰਦਗੀ 'ਚ ਦੇਖਣ ਨੂੰ ਮਿਲਦਾ ਹੈ, ਦਰਸ਼ਨ ਕਰਨ ਵਾਸਤੇ ਮਿਲ ਜਾਵੇ, ਇਹ ਇਹਦੀ ਦਰਸ਼ਨੀ ਭੇਟਾ ਹੀ ਸੌ ਰੁਪਈਆ ਰੱਖੀ ਦੀ ਹੈ। ਸੋ ਫੇਰ ਦੂਜੀ ਗੱਲ ਕਰੀਦੀ ਹੈ। ਕਹਿਣ ਲੱਗਿਆ, ਤੂੰ ਸੌ ਰੁਪਈਆ ਤਿਜੋਰੀ ਚੋਂ ਕੱਢ ਕੇ ਧੂਪ ਲਗਾ ਕੇ ਲਿਆ। ਇੰਨੇ ਨੂੰ ਸੇਠ ਨੇ ਉੱਥੇ ਉੱਚੀ ਚੌਂਕੀ ਤੇ ਉਹ ਲਾਲ ਰੱਖਤਾ। ਉਹ ਧੂਪ ਲੈ ਆਇਆ ਤੇ ਤਿਜੋਰੀ ਚੋਂ ਸੌ ਰੁਪਈਆ ਲਿਆਇਆ। ਉਹਨੇ ਪੰਜ ਢੇਰੀਆਂ ਕਰਕੇ ਸੌ ਰੁਪਏ ਦੀਆਂ ਰੱਖੀਆਂ, ਅੱਗੇ ਨਮਸਕਾਰ ਕੀਤੀ। ਮਰਦਾਨਾ ਹੈਰਾਨ ਹੈਰਾਨ ਹੋਈ ਜਾਂਦਾ ਵੀ ਇਹ ਕੀ ਭਾਣਾ ਵਰਤ ਰਿਹਾ। ਹੁਣ ਨਮਸਕਾਰ ਕਰ ਕਰਕੇ ਸੇਠ ਕਹਿਣ ਲੱਗਿਆ, ਦੇਖ ਬੇਟਾ ਅਧਰੱਕਾ, ਇਹ ਉਹ ਲਾਲ ਹੈ ਜਿਹੜਾ ਸਾਡੇ ਉਸਤਾਦ ਕਿਹਾ ਕਰਦੇ ਸੀ ਕਿ ਜੇ ਇਹਦੇ ਕਦੀ ਦਰਸ਼ਨ ਹੋ ਜਾਣ ਨਾ, ਦਰਸ਼ਨੀ ਭੇਟਾ ਸੌ ਰੁਪਈਆ ਰੱਖੀ ਦੀ ਹੈ। ਆਹ ਦੇਖ ਕਿੰਨੇ ਰੰਗ ਬਦਲ ਰਿਹਾ, ਪੈਰ ਪੈਰ ਤੇ ਰੰਗ ਬਦਲਦਾ ਹੈ। ਐਸੇ ਲਾਲ ਅੱਜ ਤੱਕ ਜ਼ਿੰਦਗੀ 'ਚ ਮੈਂ ਨਹੀਂ ਕਦੀ ਦੇਖਿਆ। ਗੱਲਾਂ ਹੀ ਕਰਦੇ ਸੁਣੇ ਨੇ, ਹੋਰ ਬਥੇਰੇ ਦੇਖੇ ਨੇ, ਪਰ ਐਸਾ ਨਹੀਂ ਦੇਖਿਆ। ਇਹ ਬਹੁਤ ਬੇਸ਼ਕੀਮਤੀ ਲਾਲ ਹੈ। ਮਰਦਾਨਾ ਹੈਰਾਨ ਹੋ ਕੇ ਦੇਖੀ ਜਾਂਦਾ ਹੈ। ਸੇਠ ਨੇ ਸਮਝਿਆ ਕਿ ਸ਼ਾਇਦ ਮਰਦਾਨੇ ਨੇ ਇਹ ਗੱਲ ਸਮਝੀ ਹੈ ਕਿ ਇਹਦਾ ਮੁੱਲ ਕੇਵਲ ਸੌ ਰੁਪਈਆ, ਇਸ ਕਰਕੇ ਇਹ ਹੈਰਾਨ ਹੋਇਆ ਲੱਗਦਾ ਹੈ। ਸਾਲਸ ਰਾਏ ਕਹਿਣ ਲੱਗਾ, ਦੇਖ ਭਾਈ ਮਰਦਾਨੇ। ਸੋ ਉਹ ਮਰਦਾਨੇ ਨੂੰ ਕਹਿੰਦਾ ਹੈ ਕਿ ਇਹ ਲਾਲ ਜੋ ਹੈ ਨਾ, ਇਹਦੀ ਕੋਈ ਕੀਮਤ ਨਹੀਂ ਲਾ ਸਕਦਾ। ਇਹ ਤੁਹਾਡਾ ਲਾਲ ਹੈ ਜਾਂ ਕਿਸੇ ਹੋਰ ਦਾ ਲਾਲ ਹੈ? ਤੇ ਮਰਦਾਨਾ ਕਹਿਣ ਲੱਗਾ, ਇਹ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਲਾਲ ਹੈ। ਕਹਿਣ ਲੱਗਿਆ, ਗੁਰੂ ਨਾਨਕ ਨਿਰੰਕਾਰੀ ਦਾ ਹੈ? ਕਹਿੰਦਾ ਹਾਂਜੀ। ਕਹਿਣ ਲੱਗਿਆ, ਉਹਨਾਂ ਦਾ ਨਾਮ ਅਸੀਂ ਉੜਦਾ ਉੜਦਾ ਸੁਣਿਆ ਹੈ ਕਿ ਉਹ ਕਲਯੁਗ ਨੂੰ ਉਤਾਰਨ ਵਾਸਤੇ ਆਏ ਨੇ। ਕਹਿਣ ਲੱਗਿਆ, ਧੰਨ ਭਾਗ ਸਾਡੇ, ਜੇਕਰ ਇਸ ਲਾਲ ਦੇ ਕਾਰਨ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਜਾਣਗੇ। ਸੋ ਭਾਈ ਮਰਦਾਨਾ ਨੂੰ ਸਾਲਸ ਰਾਏ ਕਹਿੰਦਾ ਕਿ ਇਹ ਲਾਲ ਲਵੋ, ਇਹ ਸੌ ਰੁਪਇਆ ਵੀ ਲਵੋ। ਮਰਦਾਨੇ ਨੇ ਕਿਹਾ, ਮੇਰੇ ਗੁਰੂ ਦਾ ਹੁਕਮ ਨਹੀਂ ਆਏ। ਸਾਲਸ ਰਾਏ ਕਹਿਣ ਲੱਗਿਆ, ਨਹੀਂ, ਇਹ ਇਸ ਦੀ ਦਰਸ਼ਨੀ ਭੇਟਾ ਹੈ ਸੌ ਰੁਪਈਆ। ਜੇ ਮੁੱਲ ਪਾਉਣਾ ਹੈ, ਪੰਜ ਸੱਤ ਸ਼ਹਿਰਾਂ ਦੇ ਜੋਹਰੀ ਬੁਲਾਉਣੇ ਪੈਣਗੇ ਤੇ ਤੁਸੀਂ ਇੱਥੇ ਸਾਡੇ ਪਾਸ ਹੀ ਟਿਕੋ। ਉਹ ਆ ਕੇ ਮਿਲ ਕੇ ਬੈਠਣਗੇ ਤੇ ਮੁੱਲ ਪਾਉਣਗੇ। ਮਰਦਾਨਾ ਹੈਰਾਨ ਹੋਈ ਜਾਂਦਾ ਹੈ ਕਿ ਕਿੱਥੇ ਕੋਈ ਦੋ ਮੂਲੀਆਂ ਦਿੰਦਾ ਸੀ, ਕੋਈ ਅੱਧਾ ਕਿਲੋ ਮਠਿਆਈ ਤੇ ਕੋਈ ਸਵਾ ਗੱਜ ਕੱਪੜਾ ਤੇ ਕੋਈ ਸੌ ਰੁਪਈਆ ਦਿੰਦਾ ਸੀ, ਤੇ ਕਿੱਥੇ ਇਹਦੀ ਦਰਸ਼ਨੀ ਭੇਟਾ ਹੀ ਸੌ ਰੁਪਈਏ ਰੱਖੀ ਹੈ। ਇਹ ਤਾਂ ਸੱਚੀ ਬੇਸ਼ਕੀਮਤੀ ਲਾਲ ਹੈ। ਸਾਲਸ ਰਾਏ ਕਹਿਣ ਲੱਗਾ, ਗੁਰੂ ਨਾਨਕ ਸਾਹਿਬ ਕਿੱਥੇ ਟਿਕੇ ਨੇ? ਉਹਨਾਂ ਨੇ ਨਾਲ ਕਿੰਨੇ ਕੁ ਸਾਧੂ ਨੇ? ਮਰਦਾਨਾ ਕਹਿਣ ਲੱਗਾ ਕਿ ਸ਼ਾਹ ਜੀ, ਕਦੇ ਕਦੇ ਤਾਂ ਸੈਂਕੜੇ ਹੋ ਜਾਂਦੇ ਨੇ ਤੇ ਕਦੇ ਕਦੇ ਅਸੀਂ ਤਿੰਨ ਜਾਣੇ ਹੁੰਨੇ ਆ।
ਮੈਂ ਹਾਂ, ਭਾਈ ਬਾਲਾ ਹੈ ਤੇ ਗੁਰੂ ਸਾਹਿਬਾਨ। ਕਹਿੰਦੇ ਚਲੋ ਠੀਕ ਹੈ। ਅਧਰੱਕਾ ਨੌਕਰ ਨੂੰ ਕਹਿਣ ਲੱਗੇ, ਹੁਣੇ ਸ਼ਹਿਰ ਵਿੱਚ ਜਾ, ਫਲਾਂ ਦੇ ਟੋਕਰੇ ਟੋਕਰੇ ਤੇ ਮਠਿਆਈਆਂ ਲੈ ਕੇ ਆ। ਘਰ ਵਾਲਿਆਂ ਨੂੰ ਕਹਿ ਦੇ ਅੱਠ ਦਸ ਬੰਦਿਆਂ ਦਾ ਖਾਣਾ ਤਿਆਰ ਕਰਨ। ਫਲ ਲੈ ਆਂਦੇ, ਮਠਿਆਈਆਂ ਸਾਰਾ ਕੁਛ ਲਿਆਂਦਾ, ਪ੍ਰਸ਼ਾਦਾ ਜਲ ਆਦਿ ਸਭ ਕੁਛ ਨਾਲ ਲੈ ਲਿਆ, ਬਰਤਨ ਲੈ ਲਏ। ਗੁਰੂ ਨਾਨਕ ਸਾਹਿਬ ਵੱਲ ਨੂੰ ਤੁਰੇ ਜਾਂਦੇ ਨੇ। ਤਾਂ ਸੰਗਤ ਜੀ ਦੇਖੋ, ਇਹ ਖਿੱਚ ਹੁੰਦੀ ਹੈ, ਜਿਹਨੂੰ ਕਦਰ ਹੁੰਦੀ ਹੈ। ਪਹਿਲਾਂ ਤੇ ਹੀਰੇ ਦੀ ਕਦਰ ਜੋਹਰੀ ਨੂੰ ਹੁੰਦੀ ਹੈ। ਸੋ ਤੁਰੇ ਜਾਂਦੇ ਨੇ ਤੇ ਜਿਸ ਵਕਤ ਅਧਰੱਕੇ ਦੇ ਸਿਰ ਤੇ ਟੋਕਰਾ ਰੱਖਿਆ, ਜਿਸ ਵਕਤ ਦੂਰੋਂ ਅਧਰੱਕੇ ਨੇ ਗੁਰੂ ਨਾਨਕ ਸਾਹਿਬ ਨੂੰ ਦੇਖਿਆ ਨਾ, ਐਸਾ ਝਲਕਾਰਾ ਵੱਜਿਆ, ਪ੍ਰਤੱਖ ਨਿਰੰਕਾਰ ਨਜ਼ਰ ਆਏ, ਪਰਮੇਸ਼ਰ ਨਜ਼ਰ ਆਇਆ। ਉੱਥੋਂ ਹੀ ਨਮਸਕਾਰਾਂ ਕਰਨ ਲੱਗਾ, ਡੰਡੌਤ ਪ੍ਰਣਾਮ ਕੀਤੀ। ਸੇਠ ਜੀ ਵੀ ਆ ਗਏ, ਮਹਾਰਾਜ ਨੂੰ ਨਮਸਕਾਰ ਕੀਤੀ, ਕਹਿਣ ਲੱਗੇ, ਪਾਤਸ਼ਾਹ ਧੰਨ ਭਾਗ ਮੇਰੇ ਕਿ ਅੱਜ ਆਪ ਤੁਸੀਂ ਦਰਸ਼ਨ ਦਿੱਤੇ ਸਾਨੂੰ। ਬੜੀ ਦੇਰ ਦੇ ਸੁਣਦੇ ਸੀ ਕਿ ਗੁਰੂ ਨਾਨਕ ਨਿਰੰਕਾਰੀ ਜਗਤ ਨੂੰ ਸੋਧਣ ਵਾਸਤੇ ਨਿਕਲਿਆ ਹੈ। ਸਾਧ ਸੰਗਤ ਜੀ, ਕਿੱਡਾ ਵੱਡਾ ਕੰਮ ਸੀ। ਸਾਰੀ ਦੁਨੀਆ 'ਚ ਜਿੱਥੇ ਵੀ ਦੁਨੀਆ ਵੱਸਦੀ ਸੀ, ਹਰ ਥਾਂ ਤੇ ਗਏ। ਇੰਨਾ ਕੁ ਜ਼ਬਾਨੀ ਕੌਣ ਯਾਦ ਰੱਖਦਾ ਹੈ ਜਿੰਨਾ ਕੁ ਭਾਈ ਬਾਲੇ ਦੇ ਯਾਦ ਸੀ ਲਿਖਾਉਂਦੇ ਰਹੇ। ਜਿੱਥੇ ਵੀ ਜਾਂਦੇ ਮਹਾਰਾਜ ਉੱਥੇ ਲੋਕਾਂ ਦੀ ਬੋਲੀ ਬੋਲਣ ਲੱਗ ਜਾਂਦੇ। ਪੈਦਲ ਹੀ ਸਾਰੀ ਦੁਨੀਆ ਦਾ ਸਫ਼ਰ ਕੀਤਾ। ਕਈ ਸਾਲ ਆਪ ਸੰਸਾਰ ਨੂੰ ਤਾਰਨ ਵਾਸਤੇ ਦਿਨ ਰਾਤ ਤੁਰਦੇ ਰਹੇ। ਇਹ ਨਹੀਂ ਕਿ ਮਹਿਲਾਂ ਵਿੱਚ ਟਿਕਾਣੇ ਕਰਕੇ ਬੈਠੇ ਸੀ, ਜੰਗਲਾਂ ਵਿੱਚੋਂ ਹੀ ਤੁਰਦੇ ਗਏ। ਕੀੜੇ ਲੜਦੇ, ਮੱਛਰ ਲੜਦੇ, ਸੱਪਾਂ ਦੇ ਉੱਤੋਂ ਦੀ ਲੰਘਦੇ ਰਹੇ। ਬਾਰਿਸ਼ਾਂ ਹੁੰਦੀਆਂ, ਝੱਖੜ ਆਉਂਦੇ, ਜੰਗਲਾਂ 'ਚ ਹੀ ਰਾਤ ਪੈ ਜਾਣੀ, ਉੱਥੇ ਟਿਕ ਜਾਣਾ। ਨਦੀ ਦੇ ਕਿਨਾਰੇ ਰਾਤ ਪੈ ਜਾਣੀ, ਉੱਥੇ ਟਿਕ ਜਾਣਾ। ਸੋ ਇਸ ਤਰ੍ਹਾਂ ਔਖੇ ਲੰਮੇ ਪੈਂਡੇ, ਕਠਿਨ ਮੰਜ਼ਲਾਂ ਤੈਅ ਕਰਕੇ ਥਾਂ ਥਾਂ ਪੁੱਜਦੇ ਕਿ ਸੰਸਾਰ ਦਾ ਉਧਾਰ ਹੋਵੇ। ਇਹ ਬੜੀ ਔਖੀ ਗੱਲ ਹੈ, ਕਹਿਣਾ ਸੌਖਾ ਹੈ। ਆਪ ਜੀ ਦੀ ਪਹਿਲੀ ਉਦਾਸੀ ਬਾਰਾਂ ਸਾਲ ਦੀ ਸੀ। ਸਾਲਸ ਰਾਏ ਕਹਿਣ ਲੱਗਿਆ, ਆਪ ਜੀ ਦਾ ਨਾਮ ਬੜੀ ਦੇਰ ਤੋਂ ਸੁਣਦੇ ਸਾਂ, ਇਸ ਲਾਲ ਦੇ ਸਬੱਬ ਨਾਲ ਆਪ ਦੇ ਦਰਸ਼ਨ ਹੋਏ। ਕਹਿਣ ਲੱਗਿਆ, ਮਹਾਰਾਜ ਇਹ ਲਾਲ ਬਹੁਤ ਕੀਮਤੀ ਹੈ। ਮਰਦਾਨਾ ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਹੁੰਦਾ ਚਲਿਆ ਗਿਆ। ਜਿਸ ਵਕਤ ਇਸ ਲਾਲ ਨੂੰ ਵੇਚਣ ਲਈ, ਇਸ ਦੀ ਕੀਮਤ ਜਾਣਨ ਲਈ ਸ਼ਹਿਰ ਵਿੱਚ ਗਿਆ, ਪਹਿਲਾਂ ਸਬਜ਼ ਸਬਜ਼ੀ ਵਾਲੇ ਕੋਲ ਗਿਆ, ਉਹਨੇ ਦੋ ਮੂਲੀਆਂ ਕੀਮਤ ਪਾਈ, ਉਹ ਵੀ ਨੱਕ ਚਾੜ ਕੇ। ਅਗਲੇ ਦੁਕਾਨਦਾਰ ਪਾਸ ਗਿਆ, ਉਹਨੇ ਅੱਧਾ ਸੇਰ ਮਠਿਆਈ ਇਹਦਾ ਮੁੱਲ ਪਾਇਆ। ਤੀਸਰੇ ਪਾਸ ਗਿਆ, ਉਹਨੇ ਦੋ ਗੱਜ ਕੱਪੜਾ ਇਹਦਾ ਮੁੱਲ ਪਾਇਆ। ਫਿਰ ਇੱਕ ਜੋਹਰੀ ਪਾਸ ਗਿਆ, ਉਹਨੇ ਸੌ ਰੁਪਿਆ ਮੁੱਲ ਪਾਇਆ। ਹੁਣ ਇਹ ਕਹਿਣ ਲੱਗੇ ਨੇ ਇਹਦੀ ਦਰਸ਼ਨੀ ਭੇਟਾ ਵੀ ਸੌ ਰੁਪਿਆ ਹੈ ਤੇ ਇਹਦਾ ਮੁੱਲ ਪਾਉਣਾ ਬੜਾ ਮੁਸ਼ਕਿਲ ਹੈ ਤੇ ਬਹੁਤ ਬੇਮੁੱਲਾ ਲਾਲ ਹੈ। ਕਹਿਣ ਲੱਗਿਆ, ਮਹਾਰਾਜ ਜੀ ਦੇਖੋ ਕਿੰਨਾ ਫਰਕ ਹੈ। ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਅਸੀਂ ਤਦੇ ਤਾਂ ਤੈਨੂੰ ਕਹਿੰਦੇ ਸਾਂ ਕਿ ਜਿਸ ਤਰ੍ਹਾਂ ਇਸ ਲਾਲ ਨੂੰ ਸਾਲਸ ਰਾਏ ਜੋਹਰੀ ਤੋਂ ਬਿਨਾਂ ਹੋਰ ਕੋਈ ਪਛਾਣ ਨਹੀਂ ਸਕਿਆ, ਇਸੇ ਤਰ੍ਹਾਂ ਪਰਮੇਸ਼ਵਰ ਦੇ ਨਾਮ ਦੀ ਕੀਮਤ ਵੀ ਸੰਸਾਰ ਨਹੀਂ ਜਾਣਦਾ। ਵਿਚਾਰਾ ਸਬਜ਼ੀ ਵਾਲਾ ਇਸ ਲਾਲ ਦੀ ਕੀਮਤ ਕੀ ਜਾਣੇ, ਮਠਿਆਈ ਵਾਲਾ ਲਾਲ ਨੂੰ ਕਿਵੇਂ ਪਹਿਚਾਨ ਸਕਦਾ ਹੈ, ਕੱਪੜੇ ਵਾਲਾ ਬਜਾਜ ਲਾਲਾਂ ਦੀ ਕੀਮਤ ਦੀ ਕੀ ਸਾਰ ਜਾਣਦਾ ਹੈ। ਲਾਲਾਂ ਦੀ ਕੀਮਤ ਤਾਂ ਜੋਹਰੀ ਹੀ ਪਾ ਸਕਦਾ ਹੈ। ਇਸੇ ਤਰ੍ਹਾਂ ਨਾਮ ਦੀ ਜੋ ਕੀਮਤ ਹੈ, ਨਾਮ ਦਾ ਮੁੱਲ ਹੈ, ਨਾਮ ਦੀ ਜੋ ਮਹਿਮਾ ਹੈ, ਉਹਨੂੰ ਕੇਵਲ ਸੰਤ ਹੀ ਜਾਣਦਾ ਹੈ, ਸੰਸਾਰ ਦੇ ਲੋਕ ਨਹੀਂ ਜਾਣਿਆ ਕਰਦੇ। ਸੋ ਨਾਮ ਕੀ ਮਹਿਮਾ ਸੰਤ ਰਿਦ ਵਸੈ। ਕੇਵਲ ਸੰਤਾਂ ਨੂੰ ਤੇ ਬੰਦਗੀ ਕਰਨ ਵਾਲੇ ਮਹਾਂਪੁਰਸ਼ਾਂ ਨੂੰ ਇਸ ਗੱਲ ਦਾ ਪਤਾ ਹੋਇਆ ਕਰਦਾ ਹੈ, ਇਸ ਗੱਲ ਦਾ ਗਿਆਤ ਹੋਇਆ ਕਰਦਾ ਹੈ ਕਿ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕੀ ਹੈ। ਨਾਮ ਦਾ ਮੁੱਲ ਵੀ ਸੰਸਾਰ ਵਿੱਚ ਕੋਈ ਨਹੀਂ ਜਾਣਦਾ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਸੇ ਨਾਨਕ ਹਰ ਰੰਗ ਮਾਣਦੋ। ਸੋ ਇਹ ਖੇਡ ਹੈ। ਮਹਾਰਾਜ ਕਹਿੰਦੇ ਮਰਦਾਨਾ, ਜਿਸ ਤਰ੍ਹਾਂ ਲਾਲ ਦੀ ਕੀਮਤ ਸਬਜ਼ੀ ਵਾਲੇ ਨੂੰ ਨਹੀਂ ਪਤਾ, ਹਲਵਾਈ ਨੂੰ ਨਹੀਂ ਪਤਾ, ਕੱਪੜੇ ਵਾਲੇ ਨੂੰ ਨਹੀਂ ਪਤਾ, ਜੋਹਰੀ ਨੂੰ ਵੀ ਨਹੀਂ ਸੀ ਪਤਾ, ਕੇਵਲ ਸਾਲਸਰਾਏ ਜੋਹਰੀ ਨੂੰ ਪਤਾ ਸੀ। ਇਸੇ ਤਰ੍ਹਾਂ ਇਸੇ ਤਰ੍ਹਾਂ ਕਿਉਂਕਿ ਇਹ ਕਦਰਦਾਨ ਹੈ ਜੋ ਸਾਲਸਰਾਏ ਜੋਹਰੀ ਹੈ, ਕੀਮਤੀ ਚੀਜ਼ਾਂ ਦੀ ਕਦਰ ਕੇਵਲ ਕਦਰਦਾਨ ਹੀ ਪਾਏ ਪਾ ਸਕਦਾ ਹੈ, ਹਰ ਕੋਈ ਨਹੀਂ, ਮੂਰਖਾਂ ਨੂੰ ਨਹੀਂ ਪਤਾ ਹੁੰਦਾ। ਇਸ ਤਰ੍ਹਾਂ ਜੋ ਨਾਮ ਹੈ ਇਹਦੀ ਮਹਿਮਾ ਸੰਤ ਹੀ ਜਾਣਦੇ ਨੇ, ਜਿਨ੍ਹਾਂ ਨੇ ਨਾਮ ਜਪਿਆ ਹੁੰਦਾ ਹੈ। ਸੋ ਇਹ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਕਿ ਜਿਨ੍ਹਾਂ ਨੂੰ ਕਦਰ ਹੈ, ਜਿਨ੍ਹਾਂ ਨੂੰ ਗਿਆਤ ਹੈ ਨਾਮ ਦਾ, ਉਹ ਨਾਮ ਜਪਣਾ ਜ਼ਰੂਰ ਚਾਲੂ ਕਰਦੇ ਨੇ। ਨਾਮ ਜਪਣਾ ਤੋਂ ਕਦੇ ਵੀ ਉਹ ਆਪਣਾ ਸਮਾਂ ਵਿਅਰਥ ਨਹੀਂ ਗਵਾਉਂਦੇ। ਨਾਮ ਜਪਣ ਤੋਂ ਬਿਨਾਂ ਹਮੇਸ਼ਾ ਉਹਨਾਂ ਦੇ ਮਨ ਦੇ ਅੰਦਰ, ਹਿਰਦੇ ਦੇ ਅੰਦਰ, ਚਿੱਤ ਦੇ ਅੰਦਰ ਨਾਮ ਵਸਿਆ ਹੁੰਦਾ ਏ ਤੇ ਉਹ ਨਾਮ ਜਪਦੇ ਤੁਰੇ ਜਾਂਦੇ ਨੇ।